ਦੇ ਵਿੱਚ ਕਿਸਾਨਾਂ ਦਾ ਪੁਲਿਸ ਦੇ ਨਾਲ ਪੈ ਗਿਆ ਸੀ ਪੇਚਾ, ਪਰ ਇਧਰ ਮਾਨਸਾ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕ ਵਿਜੇ ਸਿੰਗਲਾ ਇੱਕ ਉਦਘਾਟਨ ਕਰਨ ਦੇ ਲਈ ਜਦੋਂ ਪਹੁੰਚਦੇ ਨੇ ਤਾਂ ਲੋਕਾਂ ਨੇ ਘੇਰਾ ਪਾ ਲਿਆ, ਲੋਕਾਂ ਨੇ ਵਿਰੋਧ ਪ੍ਰਦਰਸ਼ਨ ਕੀਤਾ। ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਇੱਕ ਮਹਿਲਾ ਵੀ ਬੇਹੋਸ਼ ਹੋ ਗਈ। ਆਖਰ ਕੀ ਰੋਸਾ ਆ ਵਿਜੇ ਸਿੰਗਲਾ ਦੇ ਖਿਲਾਫ ਜਾਂ ਫਿਰ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਖਿਲਾਫ? ਪੂਰੀ ਗੱਲਬਾਤ ਤੁਹਾਨੂੰ ਮਹਿਲਾਵਾਂ ਦੀ।
ਕਾਲਿਆ ਸਾਡਾ ਕੰਮ ਨਹੀਂ ਹੋਣ ਦਿੰਦੇ ਜੀ ਪਿੰਡ ਦਾ।
ਕਾਹਦੇ ਕੰਮ ਹੈਗੇ ਤੁਹਾਡੇ?
ਸਾਡੇ ਸਾਰੇ ਕੰਮ ਬੰਦ ਕਰੀ ਜਾਂਦੇ ਆ ਜੀ।
ਕੀ ਕਿੰਨੇ ਕੰਮ ਕੀ ਹੈ, ਤੁਸੀਂ ਕੀ ਮਤਾ ਪਾਇਆ?
ਰੋਕ ਲਾਤੀ, ਗ੍ਰਾਂਟਾਂ ਮਿਲਦੀਆਂ ਉਹਨੂੰ ਰੋਕ ਲਾ ਦਿੰਦੇ ਆ ਜੀ।
ਜੇ ਕੋਈ ਵੀ ਕੰਮ ਚੱਲਦਾ ਜੀ ਉਹਨਾਂ ਤੇ ਰੋਕ, ਗਲੀਆਂ ਨਾਲੀਆਂ ਦੇ ਜੋ ਵੀ ਕੰਮ ਚੱਲਦਾ ਉਹਨਾਂ ਤੇ ਰੋਕ ਲਗਾਉਂਦੇ ਆ, ਝੂਠੇ ਪਰਚੇ ਪਵਾਉਂਦੇ ਆ। ਜਿਹੜਾ ਇਹਨਾਂ ਦਾ ਪੀਏ ਆ ਵਿਜੇ ਸਿੰਗਲਾ ਦਾ, ਉਹਦੇ ਨਾਲ ਰਲ ਕੇ ਵਿਜੇ ਸਿੰਗਲਾ ਝੂਠੇ ਪਰਚੇ ਪਵਾਉਂਦਾਗਾ।
ਉਹ ਤੁਹਾਡੇ ਪਿੰਡ ਦਾ ਮੁੰਡਾ ਤਾਂ?
ਸਾਡੇ ਪਿੰਡ ਦਾ ਵਿਰੋਧੀ ਪਾਰਟੀ ਦਾ, ਉਹ ਪੰਜਾਬ ਦਾ ਭਤੀਜਾ ਦਾ। ਪੰਜ ਵਾਰੀ ਵੋਟਾਂ ਦੀ ਗਿਣਤੀ ਕਰਾ ਲਈ, ਹੁਣ ਫੇਰ ਕੇਸ ਕਰੀ ਬੈਠੇ ਆ।
ਕੇਸ ਕਰਿਆ ਜੀ ਮੇਰੇ ਤੇ ਦੁਬਾਰਾ ਗਿਣਤੀ ਦਾ।
ਤਾਂ
ਗਰੀਬ ਲੋਕਾਂ ਦੇ ਕੰਮ ਨਹੀਂ ਹੋਣ ਦਿੰਦੇ।
ਹੋਣ ਦਿੰਦੇ।
ਵਿਜੇ ਸਿੰਗਲਾ ਇਹਨਾਂ ਦੇ ਆਨਲਾਈਨ ਕੰਮ ਕਰਦਾ, ਸਾਡੇ ਕੰਮ ਰੋਕਦਾ। ਇਹਨਾਂ ਦੀ ਹਿੰਮਤ ਕਿਵੇਂ ਆ? ਜੇ ਇਹਨਾਂ ਦੀ ਸਰਕਾਰ ਆਈ ਤਾਂ ਧੱਕਾ ਕਰਦੇ।
ਇਹਨਾਂ ਸਰਕਾਰ ਜੀ ਤਾਂ ਧੱਕਾ ਕਰਦੇ ਸਾਡੇ।
ਬੁੜੀ ਅੱਜ ਇਹ ਘਟਨਾ ਦੇ ਵਿੱਚ ਜਿਹੜਾ ਅਜਾਇਬ ਸਿੰਘ ਆ, ਉਹਨੇ ਲੱਤ ਮਾਰੀ ਆ, ਉਹ ਬੇਬੇ ਬੇਹੋਸ਼ ਪਈ ਆ। ਇੱਕ ਹੋਰ ਬੰਦਾ ਸੀ, ਉਹਨਾਂ ਨੇ ਬੁੜੀਆਂ ਤੇ ਹੱਥ ਚੁੱਕੇ ਆਗੇ।
ਪੂਰਾ ਜੀ ਇੱਕ।
ਉਹਨਾਂ ਨੂੰ ਕੀ ਹੱਕ ਆਗਾ ਬੁੜੀਆਂ ਤੇ ਹੱਥ ਚੁੱਕਣ ਤੇ?
ਅੱਛਾ ਜੀ, ਜੈਲ ਸਿੰਘ ਕੌਣ?
ਜੇ ਬੁੜੀ ਨੂੰ ਕੁਝ ਵੀ ਹੁੰਦਾ ਉਹ ਜ਼ਿੰਮੇਵਾਰ ਆ।
ਸਾਰੇ ਦੇ ਬੱਚੇ ਪਾਵਾਂਗੇ ਅਸੀਂ ਜਿਹੜਾ।
ਜੈਲ ਸਿੰਘ ਪਹਿਲਾਂ ਉਹਨੇ ਭੂਰੇ ਨੂੰ ਉਦੋਂ ਬਾਅਦ ਚ ਮਾਰਿਆਗਾ, ਲੱਤ ਮਾਰੀ ਭੂਰੇ ਦਾ।
ਬਾਬੂ ਜੀ, ਕੀ ਕਾਰਨ ਸਮਝਦੇ ਹੋ ਨਾ ਜਿਹੜਾ ਪਿੰਡ ਚ ਕਲੇਸ਼ ਹੋਇਆ ਇਹ?
ਇੱਥੇ ਕਿਉਂ ਖੜੀ ਆ?
ਅੱਛਾ।
ਤੂੰ ਇੱਥੇ ਕੀ ਕਰਨਾ ਹੈ?
ਮੈਂ ਮੌਜੂਦਾ ਮੈਂਬਰ ਨਹੀਂ ਹੈ ਜੀ।
ਮੌਜੂਦਾ ਮੈਂਬਰ ਨਹੀਂ ਹੈ।
ਮੌਜੂਦਾ ਮੈਂਬਰ ਨਹੀਂ ਹੈ।
ਪੂਰੇ ਨੇ ਲਫੇੜਾ ਮਾਰਿਆਗਾ। ਪੂਰੇ।
ਲੱਗਦਾ ਨਹੀਂ ਜਿਹੜੀ ਪਿੰਡ 'ਚ ਏਕਤਾ ਸੀ ਨਾ, ਭਾਈਚਾਰਕ ਸਾਂਝ ਸੀਗੀ, ਉਹ ਖਰਾਬ ਹੋ ਰਹੀ ਹੈ?
ਹਾਂਜੀ, ਇਹ ਹੋ ਰਹੀ ਹੈ ਕਿ ਜਦੋਂ ਦੇ ਵਿਜੇ ਸਿੰਗਲਾ ਵੋਟਾਂ 'ਚ ਖੜਾ ਹੋਇਆ, ਉਦੋਂ ਤੋਂ ਪਾਰਟੀ ਬਾਜ਼ ਸ਼ੁਰੂ ਹੋਈ ਆ ਸਾਡੇ ਪਿੰਡ 'ਚ।
ਪਹਿਲਾਂ ਕਿਵੇਂ ਵਧੀਆ ਸੀ ਪਿੰਡ ਸਾਰਾ?
ਪਹਿਲਾਂ ਸਾਰੇ ਪਿੰਡ ਦਾ ਏਕਾ ਸੀ, ਇਹ ਤੋਂ ਬਾਅਦ 'ਚ ਵਿਰੋਧੀ ਪਾਰਟੀ ਸ਼ੁਰੂ ਹੋ ਗਈ।
ਅੱਛਾ।
ਇਹ ਤੋਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ, ਇਹ ਤੋਂ ਬਾਅਦ ਸਾਰਾ ਕੁਝ ਹੋਣ ਲੱਗਿਆ।
ਲਾਇਆ ਬਸ ਗੋਨੇ ਗਰਲਾਲ।
ਸਾਰਾ ਕੁਝ ਗਰਲਾਲ ਦੀ ਵਜ੍ਹਾ ਨਾਲ ਹੁੰਦਾ।
ਕਾਲਿਆ ਸਾਡਾ ਕੰਮ ਨਹੀਂ ਹੋਣ ਦਿੰਦੇ ਜੀ ਪਿੰਡ ਦਾ।
ਕਾਹਦੇ ਕੰਮ ਹੈਗੇ ਤੁਹਾਡੇ?
ਸਾਡੇ ਸਾਰੇ ਕੰਮ ਬੰਦ ਕਰੀ ਜਾਂਦੇ ਆ ਜੀ।
ਕੀ ਕਿੰਨੇ ਕੰਮ ਕੀ ਹੈ, ਤੁਸੀਂ ਕੀ ਮਤਾ ਪਾਇਆ?
ਰੋਕ ਲਾਤੀ, ਗ੍ਰਾਂਟਾਂ ਮਿਲਦੀਆਂ ਉਹਨੂੰ ਰੋਕ ਲਾ ਦਿੰਦੇ ਆ ਜੀ।
ਜੇ ਕੋਈ ਵੀ ਕੰਮ ਚੱਲਦਾ ਜੀ ਉਹਨਾਂ ਤੇ ਰੋਕ, ਗਲੀਆਂ ਨਾਲੀਆਂ ਦੇ ਜੋ ਵੀ ਕੰਮ ਚੱਲਦਾ ਉਹਨਾਂ ਤੇ ਰੋਕ ਲਗਾਉਂਦੇ ਆ, ਝੂਠੇ ਪਰਚੇ ਪਵਾਉਂਦੇ ਆ। ਜਿਹੜਾ ਇਹਨਾਂ ਦਾ ਪੀਏ ਆ ਵਿਜੇ ਸਿੰਗਲਾ ਦਾ, ਉਹਦੇ ਨਾਲ ਰਲ ਕੇ ਵਿਜੇ ਸਿੰਗਲਾ ਝੂਠੇ ਪਰਚੇ ਪਵਾਉਂਦਾਗਾ।
ਉਹ ਤੁਹਾਡੇ ਪਿੰਡ ਦਾ ਮੁੰਡਾ ਤਾਂ?
ਸਾਡੇ ਪਿੰਡ ਦਾ ਵਿਰੋਧੀ ਪਾਰਟੀ ਦਾ, ਉਹ ਪੰਜਾਬ ਦਾ ਭਤੀਜਾ ਦਾ। ਪੰਜ ਵਾਰੀ ਵੋਟਾਂ ਦੀ ਗਿਣਤੀ ਕਰਾ ਲਈ, ਹੁਣ ਫੇਰ ਕੇਸ ਕਰੀ ਬੈਠੇ ਆ।
ਕੇਸ ਕਰਿਆ ਜੀ ਮੇਰੇ ਤੇ ਦੁਬਾਰਾ ਗਿਣਤੀ ਦਾ।
ਤਾਂ
ਗਰੀਬ ਲੋਕਾਂ ਦੇ ਕੰਮ ਨਹੀਂ ਹੋਣ ਦਿੰਦੇ।
ਹੋਣ ਦਿੰਦੇ।
ਵਿਜੇ ਸਿੰਗਲਾ ਇਹਨਾਂ ਦੇ ਆਨਲਾਈਨ ਕੰਮ ਕਰਦਾ, ਸਾਡੇ ਕੰਮ ਰੋਕਦਾ। ਇਹਨਾਂ ਦੀ ਹਿੰਮਤ ਕਿਵੇਂ ਆ? ਜੇ ਇਹਨਾਂ ਦੀ ਸਰਕਾਰ ਆਈ ਤਾਂ ਧੱਕਾ ਕਰਦੇ।
ਇਹਨਾਂ ਸਰਕਾਰ ਜੀ ਤਾਂ ਧੱਕਾ ਕਰਦੇ ਸਾਡੇ।
ਬੁੜੀ ਅੱਜ ਇਹ ਘਟਨਾ ਦੇ ਵਿੱਚ ਜਿਹੜਾ ਅਜਾਇਬ ਸਿੰਘ ਆ, ਉਹਨੇ ਲੱਤ ਮਾਰੀ ਆ, ਉਹ ਬੇਬੇ ਬੇਹੋਸ਼ ਪਈ ਆ। ਇੱਕ ਹੋਰ ਬੰਦਾ ਸੀ, ਉਹਨਾਂ ਨੇ ਬੁੜੀਆਂ ਤੇ ਹੱਥ ਚੁੱਕੇ ਆਗੇ।
ਪੂਰਾ ਜੀ ਇੱਕ।
ਉਹਨਾਂ ਨੂੰ ਕੀ ਹੱਕ ਆਗਾ ਬੁੜੀਆਂ ਤੇ ਹੱਥ ਚੁੱਕਣ ਤੇ?
ਅਜਾਇਬ ਸਿੰਘ ਸੀ ਜਿਹਨੇ ਲਾਫੜਾ ਮਾਰਿਆਗਾ।
ਅੱਛਾ ਜੀ, ਜੈਲ ਸਿੰਘ ਕੌਣ?
ਜੇ ਬੁੜੀ ਨੂੰ ਕੁਝ ਵੀ ਹੁੰਦਾ, ਉਹ ਜ਼ਿੰਮੇਵਾਰ ਆ।
ਭੂਰੇ ਨੇ ਲੱਤ ਮਾਰੀ ਆ।
ਸਾਰੇ ਦੇ ਬੱਚੇ ਪਾਵਾਂਗੇ ਅਸੀਂ ਜਿਹੜਾ
ਅਜਾਇਬ ਸਿੰਘ ਪਹਿਲਾਂ ਉਹਨੇ ਭੂਰੇ ਨੇ ਉਦੋਂ ਬਾਅਦ ਚ ਮਾਰਿਆਗਾ, ਲੱਤ ਮਾਰੀ ਭੂਰੇ ਨੇ।
ਬਾਬੂ ਜੀ, ਕੀ ਕਾਰਨ ਸਮਝਦੇ ਹੋ ਨਾ ਜਿਹੜਾ ਪਿੰਡ 'ਚ ਕਲੇਸ਼ ਹੋਇਆ ਇਹ?
ਵੀ ਤੂੰ ਇੱਥੇ ਕਿਉਂ ਖੜੀ ਆ?
ਅੱਛਾ,
ਤੂੰ ਇੱਥੇ ਕੀ ਕਰਨ ਆਈ ਆ?
ਨਾਲੇ ਮੌਜੂਦਾ ਮੈਂਬਰ ਨਹੀਂ ਹੈ ਜੀ, ਮੌਜੂਦਾ ਮੈਂਬਰ ਨਹੀਂ ਹੈ।
ਮੌਜੂਦਾ ਮੈਂਬਰ ਨਹੀਂ ਆ।
ਲੱਗਦਾ ਨਹੀਂ ਜਿਹੜੀ ਪਿੰਡ 'ਚ ਏਕਤਾ ਸੀ ਨਾ, ਭਾਈਚਾਰਕ ਸਾਂਝ ਸੀਗੀ, ਉਹ ਖਰਾਬ ਹੋ ਰਹੀ ਹੈ।
ਹਾਂਜੀ, ਇਹ ਹੋ ਰਹੀ ਹੈ ਕਿ ਜਦੋਂ ਦੇ ਵਿਜੇ ਸਿੰਗਲਾ ਵੋਟਾਂ 'ਚ ਖੜਾ ਹੋਇਆ, ਉਦੋਂ ਤੋਂ ਪਾਰਟੀ ਬਾਜ਼ ਸ਼ੁਰੂ ਹੋਈ ਆ ਸਾਡੇ ਪਿੰਡ 'ਚ।
ਹਾਂ ਹਾਂ, ਨਹੀਂ
ਪਹਿਲਾਂ ਕਿਵੇਂ ਵਧੀਆ ਸੀ ਪਿੰਡ ਸਾਰਾ?
ਪਹਿਲਾਂ ਸਾਰੇ ਪਿੰਡ ਦਾ ਏਕਾ ਸੀ, ਇਹ ਤੋਂ ਬਾਅਦ 'ਚ ਵਿਰੋਧੀ ਪਾਰਟੀ ਸ਼ੁਰੂ ਹੋ ਗਈ।
ਅੱਛਾ।
ਇਹ ਤੋਂ ਪਹਿਲਾਂ ਕੋਈ ਲੜਾਈ ਝਗੜਾ ਨਹੀਂ ਸੀ ਹੁੰਦਾ, ਇਹ ਤੋਂ ਬਾਅਦ ਸਾਰਾ ਕੁਝ ਹੋਣ ਲੱਗਿਆ, ਸਾਰਾ ਕੁਝ।
ਗਰਲਾਇਆ ਬਸ ਗੋ ਨੇ ਗਰਲਾ ਲਈ।
ਤਾਂ ਤੁਸੀਂ ਸੁਣਿਆ ਮਹਿਲਾਵਾਂ ਦੇ ਵੱਲੋਂ ਜੋ ਇਲਜ਼ਾਮ ਲਗਾਏ ਗਏ ਨੇ ਕਿ ਵਿਕਾਸ ਦੇ ਨਾਂ ਦੇ ਉੱਤੇ, ਬਦਲਾਅ ਦੇ ਨਾਂ ਦੇ ਉੱਤੇ ਸਰਕਾਰ ਆਈ ਸੀ, ਪਰ ਬਦਲਾਅ ਕੋਈ ਨਜ਼ਰ ਨਹੀਂ ਆ ਰਿਹਾ, ਵਿਕਾਸ ਕੋਈ ਨਜ਼ਰ ਨਹੀਂ ਆ ਰਿਹਾ। ਹਾਲਾਂਕਿ ਵਿਜੇ ਸਿੰਗਲਾ ਦੇ ਉੱਤੇ ਇਹ ਇਲਜ਼ਾਮ ਲਗਾਏ ਕਿ ਇਹ ਗਰੀਬ ਲੋਕਾਂ ਦੀ ਗੱਲ ਨਹੀਂ ਸੁਣਦੇ, ਅਮੀਰ ਲੋਕਾਂ ਦੀ, ਤਕੜੇ ਲੋਕਾਂ ਦੀ ਗੱਲ ਸੁਣਦੇ ਨੇ, ਉਹਨਾਂ ਦੇ ਕੰਮ ਤਾਂ ਝੱਟ ਆਨਲਾਈਨ ਹੀ ਹੋ ਜਾਂਦੇ ਨੇ, ਪਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਂਦੀ। ਇੱਕ ਪਾਸੇ ਕਿਸਾਨ ਪਿੰਡਾਂ ਦੇ ਵਿੱਚ ਐਂਟਰੀਆਂ ਬੰਦ ਕਰ ਚੁੱਕੇ ਨੇ ਆਮ ਆਦਮੀ ਪਾਰਟੀ ਦੇ ਆਗੂਆਂ ਦੀ, ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰਾਂ ਨੂੰ ਆਮ ਲੋਕਾਂ ਦਾ ਹੀ ਵਿਰੋਧ ਝੱਲਣਾ ਪੈ ਰਿਹਾ। ਤਾਂ ਆਮ ਲੋਕਾਂ ਦੀ ਸਰਕਾਰ ਜੋ ਕਹਾਉਂਦੀ ਹੋਵੇ ਤੇ ਆਮ ਲੋਕ ਹੀ ਉਸ ਦਾ ਵਿਰੋਧ ਕਰਨ, ਫਿਰ ਸਵਾਲ ਜ਼ਰੂਰ ਖੜੇ ਹੁੰਦੇ ਨੇ ਕਿ ਫਿਰ ਤੁਸੀਂ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੇ ਆਮ ਲੋਕਾਂ ਦੇ ਵਿਰੋਧ ਦਾ ਸਾਹਮਣਾ ਕਿਉਂ ਕਰ ਰਹੇ ਹੋ? ਆਖਰ ਕਿਉਂ ਆਮ ਲੋਕ ਹੀ ਤੁਹਾਡਾ ਵਿਰੋਧ ਕਰ ਰਹੇ ਨੇ? ਇੱਕ ਪਾਸੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ, ਪਿੰਡਾਂ ਦੇ ਵਿੱਚ ਨੋ ਐਂਟਰੀਆਂ ਕਰ ਦਿੱਤੀਆਂ, ਲਿਖ ਕੇ ਵੀ ਲਾ ਦਿੱਤੇ, ਪੋਸਟਰ ਵੀ ਲਾ ਦਿੱਤੇ, ਕਹਿੰਦੇ ਆਮ ਆਦਮੀ ਪਾਰਟੀ ਦੇ ਆਗੂਆਂ ਦੀ, ਲੀਡਰਾਂ ਦੀ, ਮੰਤਰੀਆਂ ਦੀ ਪਿੰਡਾਂ ਦੇ ਵਿੱਚ ਨੋ ਐਂਟਰੀ, ਐਂਟਰੀ ਬੰਦ ਕਰ ਦਿੱਤੀ। ਤਾਂ ਪਰ ਦੂਜੇ ਪਾਸੇ ਲੋਕ ਵੀ ਹੁਣ 3 ਸਾਲ ਤੋਂ ਬਾਅਦ, ਕਿਉਂਕਿ ਸੱਤਾ ਦੇ ਵਿੱਚ ਆਏ ਆਮ ਆਦਮੀ ਪਾਰਟੀ ਨੂੰ 3 ਸਾਲ ਹੋ ਚੁੱਕੇ, 3 ਸਾਲ ਤੋਂ ਬਾਅਦ ਹੁਣ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ। ਪਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਜੇ ਕਿਤੇ ਉਦਘਾਟਨ ਕਰਨ ਦੇ ਲਈ ਜਾਂਦੇ ਨੇ, ਜਿਸ ਤਰੀਕੇ ਦੇ ਨਾਲ ਅੱਜ ਛਾਜਲੀ ਪਿੰਡ ਦੇ ਵਿੱਚ ਗਏ ਸੰਗਰੂਰ ਦੇ, ਉੱਥੇ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕਰਨ ਦੇ ਲਈ ਪਹੁੰਚੇ ਤਾਂ ਬਾਹਰ ਕਿਸਾਨ ਪਹੁੰਚ ਗਏ, ਕਿਸਾਨਾਂ ਨੂੰ ਭਿਣਕ ਲੱਗ ਗਈ। ਬਟਾਲਾ ਦੀ ਜੇਕਰ ਗੱਲ ਕੀਤੀ ਜਾਵੇ, ਗੁਰਦਾਸਪੁਰ ਦੇ ਵਿੱਚ ਅਮਨ ਸ਼ੇਰ ਸਿੰਘ ਕਲਸੀ ਦਾ ਵਿਰੋਧ ਹੋਇਆ। ਹੋਰ ਪਾਸੇ ਜਿੱਥੇ ਵੀ ਰਮਨ ਬਹਿਲ ਚੇਅਰਮੈਨ, ਉਹਨਾਂ ਦਾ ਵੀ ਵਿਰੋਧ ਕੀਤਾ ਗਿਆ। ਤਾਂ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਲੀਡਰ ਮੰਤਰੀ ਜਾ ਰਹੇ ਨੇ, ਉਹਨਾਂ ਨੂੰ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ। ਤਾਂ ਇਸ ਦੇ ਵਿੱਚ ਹੁਣ ਇਹ ਵਿਰੋਧ ਤੋਂ ਬਾਅਦ ਆਖਰ ਕਿਸ ਤਰੀਕੇ ਦੇ ਨਾਲ 2 ਸਾਲ ਦੀ ਕਾਰਗੁਜ਼ਾਰੀ ਆਮ ਆਦਮੀ ਪਾਰਟੀ ਦੀ ਰਹਿੰਦੀ ਆ, ਕਿ 2 ਸਾਲ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਵਿਰੋਧ ਝੱਲਣਾ ਪਵੇਗਾ ਜਾਂ ਫਿਰ 2 ਸਾਲ ਦੇ ਵਿੱਚ ਅਜਿਹਾ ਬਦਲਾਅ ਲਿਆ ਦੇਣਗੇ, ਸਿੱਖਿਆ ਕ੍ਰਾਂਤੀ ਵਾਲਾ ਬਦਲਾਅ ਦੀ ਗੱਲ ਕਰੀਏ ਜਾਂ ਫਿਰ ਵਿਕਾਸ ਕਾਰਜਾਂ ਦੇ ਬਦਲਾਅ ਦੀ ਗੱਲ ਕਰੀਏ ਜਾਂ ਨੌਕਰੀਆਂ ਦੀ ਗੱਲ ਕਰੀਏ, ਅਜਿਹਾ ਬਦਲਾਅ ਲਿਆ ਦੇਣਗੇ ਕਿ ਲੋਕ ਜਿਹੜੇ ਵਿਰੋਧ ਕਰ ਰਹੇ ਸੀ ਉਹ ਖੁਦ ਆਮ ਆਦਮੀ ਪਾਰਟੀ ਦੇ ਹੱਕ ਦੇ ਵਿੱਚ ਆ ਜਾਣਗੇ। ਕਿਸਾਨ ਜੋ ਵਿਰੋਧ ਕਰਦੇ ਨੇ, ਕਿਸਾਨ ਜੋ ਮਾਨ ਸਰਕਾਰ ਦੀ ਵਾਹਵਾਹੀ ਕਰਨਗੇ, ਕੀ ਅਜਿਹਾ ਹੋ ਸਕਦਾ ਜਾਂ ਫਿਰ ਬਦਲਾਅ ਇੱਕ ਸਿਰਫ ਔਰ ਸਿਰਫ ਨਾਮ ਹੀ ਰਹਿ ਜਾਵੇਗਾ, ਬਲਕਿ ਬਦਲਾਅ ਦੇਖਣ ਨੂੰ ਨਹੀਂ ਮਿਲੇਗਾ। ਇਹ ਆਉਣ ਵਾਲਾ।